ਸਤਿ ਸ਼੍ਰੀ ਅਕਾਲ ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਤੁਹਾਡਾ ਦੋਸਤ ਮੈਂ ਹਰਵਿੰਦਰ ਰੋਪੜ ਤੋਂ। ਪੰਜਾਬ ਦੇ ਵਿੱਚ ਸਥਿਤੀ ਹੈ ਜਿਹੜੀ ਹੜ੍ਹਾਂ ਨੇ ਖਰਾਬ ਕੀਤੀ ਹੋਈ ਹੈ ਸਾਡੇ ਰੋਪੜ ਵੱਲ ਵੀ, ਤੇ ਕਾਫੀ ਜਗ੍ਹਾ ਕਾਫੀ ਨੁਕਸਾਨ ਹੋਇਆ ਹੈ। ਪਿੰਡਾਂ ਦੇ ਵਿੱਚ ਜਾਨੀ ਨੁਕਸਾਨ ਵੀ ਹੋਇਆ ਤੇ ਮਾਲੀ ਨੁਕਸਾਨ ਤਾਂ ਕਾਫੀ ਹੋਇਆ ਹੈ। ਤੇ ਮੈਂ ਛੋਟੀ ਜਿਹੀ ਵੀਡੀਓ ਬਣਾਉਣ ਲੱਗਿਆ ਹੋਮਗਾਰਡ ਦੇ ਵੀਰੋ, ਕਾਫੀ ਦਿਨ ਹੋ ਗਏ ਤੁਹਾਡੇ ਨਾਲ ਰਾਬਤਾ ਨਹੀਂ ਹੋਇਆ ਤੇ ਕਾਫੀ ਵੀਰ ਉੱਧਰ ਰਹਿੰਦੇ ਨੇ ਜਲੰਧਰ ਵੱਲ, ਸੁਲਤਾਨਪੁਰ ਲੋਧੀ ਵੱਲ, ਅੰਮ੍ਰਿਤਸਰ ਵੱਲ। ਤੇ ਮੈਂ ਅੱਜ ਇਹ ਤਿਰੰਗਾ ਸਾਹਮਣੇ ਦੇਸ਼ ਦੀ ਸ਼ਾਨ ਝੂਲ ਰਿਹਾ ਹੈ ਤੇ ਦੇਸ਼ ਦੀਆਂ ਜਿਹੜੀਆਂ ਸੁਰੱਖਿਆ ਫੋਰਸਾਂ ਹੁੰਦੀਆਂ ਨੇ, ਭਾਵੇਂ ਹੋਮਗਾਰਡ ਹੈ, ਭਾਵੇਂ ਪੰਜਾਬ ਪੁਲਿਸ ਹੈ, ਭਾਵੇਂ ਫੌਜ ਹੈ, ਇਸ ਤਿਰੰਗੇ ਦੀ ਰੱਖਿਆ ਦੇ ਲਈ ਆਪਣੀ ਜਾਨ ਵਾਰ ਦਿੰਦੀਆਂ ਨੇ, ਕਿਉਂਕਿ ਬੜੀ ਮੁਸ਼ਕਲ ਨਾਲ ਸਾਨੂੰ ਜਦੋਂ ਆਜ਼ਾਦੀ ਮਿਲੀ ਹੈ ਤਾਂ ਤਿਰੰਗਾ ਸਾਡੇ ਦੇਸ਼ ਦੀ ਇਹ ਸ਼ਾਨ ਹੈ, ਸਾਡਾ ਮਾਣ ਹੈ। ਤੇ ਮੈਂ ਤੁਹਾਡੇ ਕੋਲ ਛੋਟੀ ਜਿਹੀ ਇੱਕ ਵੀਡੀਓ ਸਾਂਝੀ ਕਰਨੀ ਹੈ। ਮੈਂ ਅੱਜ ਨਿਕਲਿਆ ਚੰਡੀਗੜ੍ਹ ਦੇ ਲਈ। ਤੁਹਾਡੇ ਜਿੰਨੇ ਵੀ ਅਫਸਰ ਨੇ, ਰਿਲੇਟਿਵ ਡੀਜੀਪੀ ਸਾਹਿਬ, ਰਿਲੇਟਿਵ ਹਰਮਨ ਜੀ, ਰਿਲੇਟਿਵ ਤੁਹਾਡੀ ਤਿੰਨ ਮੈਂਬਰੀ ਕਮੇਟੀ, ਤੇ ਤੁਹਾਡੀ ਫਾਈਲ ਕਿੱਥੇ ਹੈ ਹੁਣ ਇਸ ਵਕਤ, ਇਹ ਮੈਂ ਪੂਰੀ ਅਪਡੇਟ ਅੱਜ ਦੇਵਾਂਗਾ। ਤੇ ਮੌਸਮ ਠੀਕ ਹੈ, ਚਲੋ ਬਾਰਿਸ਼ ਸੀ, ਹੁਣ ਬੰਦ ਹੋ ਚੁੱਕੀ ਹੈ, ਕਿਉਂਕਿ ਕਾਫੀ ਵੀਰ ਮੈਨੂੰ ਫੋਨ ਕਰਦੇ ਰਹਿੰਦੇ ਨੇ, ਮੇਰੇ ਕੋਲ ਸਮਾਂ ਨਹੀਂ ਲੱਗਿਆ ਕਿਉਂਕਿ ਕਈ ਵਾਰ ਆਰਥਿਕ ਹਾਲਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ। ਤੇ ਮੈਂ ਤੁਹਾਡੀ ਪੂਰੀ ਅਪਡੇਟ, ਕਿੱਥੇ ਪਹੁੰਚਿਆ ਕੰਮ, ਕੀ ਹੈ, ਤੇ ਜੋ ਤੁਸੀਂ ਧਰਨੇ ਵਗੈਰਾ ਦੀ, ਇੱਕ ਵੀਰ ਨੇ ਮੈਨੂੰ ਫੋਨ ਕੀਤਾ ਸੀ ਕਿ ਉਹ ਤੁਹਾਡਾ ਆਪਣਾ ਮਸਲਾ ਹੈ, ਉਹਦੇ ਵਿੱਚ ਮੈਂ ਇੰਟਰਫੇਅਰ ਨਹੀਂ ਕਰਦਾ। ਮੈਂ ਸਿਰਫ ਆਪਣੀ ਸੇਵਾ ਦੇ ਲਈ ਤੁਹਾਡੀ ਅਪਡੇਟ ਲੈ ਕੇ ਆਵਾਂਗਾ ਉੱਥੇ। ਰਿਕੁਐਸਟ ਤਾਂ ਮੈਂ ਅੱਗੇ ਵੀ ਕਰ ਦਿੰਦਾ ਤੁਹਾਡੇ ਅਫਸਰਾਂ ਨੂੰ ਤੇ ਅੱਜ ਵੀ ਕਰਾਂਗਾ। ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿੰਦਾ, ਕਿਉਂਕਿ ਚਲੋ ਜਿਹੜੇ ਬਜ਼ੁਰਗ ਨੇ ਸਾਡੇ, ਰਿਟਾਇਰ ਮੁਲਾਜ਼ਮ ਹੋ ਗਏ ਨੇ, ਉਹਨਾਂ ਦੀ ਹਾਲਤ ਖਰਾਬ ਹੈ। ਉਹ ਮੈਨੂੰ ਕਈ ਵਾਰ ਕਹਿ ਦਿੰਦੇ ਨੇ, ਪੱਤਰਕਾਰ ਸਾਹਿਬ ਕੋਈ ਗੱਲ ਨਹੀਂ, ਸਾਨੂੰ ਪੈਨਸ਼ਨ ਲੱਗ ਜਾਣ ਦਿਓ। ਮੈਨੂੰ ਵੀਰੋ ਕੁਝ ਨਹੀਂ ਚਾਹੀਦਾ ਤੁਹਾਤੋਂ। ਤੇ ਮੇਰੀ ਜਿਹੜੀ ਫੇਸਬੁੱਕ ਪੇਜ ਹੈ ਆ, ਜਿਸ ਤੋਂ YouTube ਤੋਂ ਮੈਂ ਹੁਣ ਤੁਹਾਨੂੰ ਖਬਰ ਪਾ ਰਿਹਾ ਨਾ, ਲਾਈਕ ਤਾਂ ਤੁਸੀਂ ਕਰਦੇ ਹੋ, ਕਾਫੀ ਲਾਈਕ ਕਰਦੇ ਹੋ, ਚਲੋ ਕਾਫੀ ਮਾਣ ਬਖਸ਼ਿਆ। ਨੂਰਪੁਰ ਬੇਦੀ ਮੈਂ ਮੇਲੇ 'ਚ ਗਿਆ ਸੀ ਤੇ ਹੋਮਗਾਰਡ ਦੇ ਵੀਰ ਵੱਡੇ ਵੱਡੇ ਪੁਲਿਸ ਅਫਸਰ ਸਨ, ਉੱਚ ਅਹੁਦੇ ਵਾਲਾ ਉੱਚੇ ਅਹੁਦੇ ਵਾਲਿਆਂ, ਤੇ ਉਹਨਾਂ ਨੂੰ ਵੀ ਕਹਿ ਰਹੇ ਸੀ ਕਿ ਇਹ ਸਾਡਾ ਅਫਸਰ ਹੈ ਹਰਵਿੰਦਰ। ਤੇ ਇੰਨਾ ਤੁਸੀਂ ਮੈਨੂੰ ਮਾਣ ਬਖਸ਼ਿਆ, ਉਹਦੇ ਲਈ ਤਾਂ ਮੈਂ ਤੁਹਾਡਾ ਰਿਣੀ ਹਾਂ, ਧੰਨਵਾਦ ਕਰਦਾ ਮੈਂ, ਤੁਸੀਂ ਇੰਨਾ ਮਾਣ ਬਖਸ਼ਦੇ ਹੋ ਮੈਨੂੰ। ਤੇ ਮੈਂ ਆਪਣੀ ਡਿਊਟੀ ਪ੍ਰੋਪਰ ਜੀ ਕਰ ਰਿਹਾ। ਕਈ ਵਾਰ ਸਮਾਂ ਨਹੀਂ ਲੱਗਦਾ, ਘਰੇਲੂ ਹਾਲਤ ਹੋ ਜਾਂਦੇ ਨੇ, ਕਈ ਵਾਰ ਮਿਸਿਜ ਪ੍ਰੋਬਲਮ 'ਚ ਰਹਿੰਦੀ ਹੈ, ਕਈ ਵਾਰ ਗੱਲਾਂ ਹੋ ਜਾਂਦੀਆਂ ਨੇ। ਤੇ ਮੈਂ ਅੱਜ ਨਿਕਲਿਆ, ਸ਼ਾਮ ਨੂੰ ਪੂਰੀ ਅਪਡੇਟ ਦੇਵਾਂਗਾ। ਅਪਡੇਟ ਤੁਹਾਨੂੰ ਤਾਂ ਮਿਲਿਆ ਕਰੇਗੀ, ਮੇਰੀ ਇੱਕ ਬੇਨਤੀ ਹੈ, ਕਿਉਂਕਿ ਸਾਡੀਆਂ ਵੀ ਕੋਈ ਬਹੁਤੀਆਂ ਤਨਖਾਹਾਂ ਨਹੀਂ ਹੁੰਦੀਆਂ। ਤੁਸੀਂ ਇਹ ਜਿਸ YouTube channel ਤੋਂ ਮੈਂ ਨਿਊਜ਼ ਪਾਵਾਂਗਾ ਹੁਣ, ਦੇਖ ਰਹੇ ਹੋ ਮੈਨੂੰ ਤੁਸੀਂ, ਇਹਨੂੰ ਫੋਲੋ ਕਰ ਦਿਆ ਕਰੋ। ਵਿਊ ਤਾਂ ਤੁਸੀਂ ਕਰਨੇ ਹੈ, ਕਮੈਂਟ ਵੀ ਕਰਦੇ ਹੋ ਤੁਸੀਂ, ਫੋਲੋ ਨਹੀਂ ਕਰਦੇ, ਕਿਉਂਕਿ ਮੇਰੀ ਕਈ ਖਬਰ 'ਤੇ ਪੱਚੀ ਤੀਹ ਹਜ਼ਾਰ ਤੁਹਾਡੇ ਵਿਊ ਆ ਜਾਂਦੇ ਨੇ, ਪਰ ਫੋਲੋ ਨਹੀਂ ਕਰਦੇ ਤੁਸੀਂ। ਜਦੋਂ ਤੁਸੀਂ ਉਸ ਚੈਨਲ ਨੂੰ ਫੋਲੋ ਕਰ ਲਓਗੇ, YouTube channel ਨੂੰ ਜਾਂ Facebook channel ਨੂੰ ਜਿਹਦੇ 'ਤੇ ਮੈਂ ਖਬਰ ਲਾਵਾਂਗਾ, ਤਾਂ ਮੇਰੇ ਪੇਜ ਦੇ ਮੋਨੀਟਾਈਜ਼ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ। ਅਤੇ ਕੁਛ ਨਾ ਕੁਛ ਚਲੋ ਤੁਹਾਡੇ ਕਰਕੇ ਜੇ ਮਹਾਰਾਜ ਕਿਰਪਾ ਕਰੇ ਕਿਤੇ, ਬਸ ਇਹ ਬੇਨਤੀ ਹੈ, ਜੇ ਤੁਸੀਂ ਮੰਨੋਗੇ ਤਾਂ ਫੋਲੋ ਕਰੋ ਪੇਜ ਨੂੰ। ਅਤੇ ਸ਼ਾਮ ਨੂੰ ਮੈਂ ਤੁਹਾਨੂੰ ਦੱਸਾਂਗਾ ਕੀ ਹੋਇਆ, ਕਿੱਥੇ ਪਹੁੰਚੀ ਹੈ। ਸਾਰਿਆਂ ਨਾਲ ਮੈਂ ਵਧੀਆ ਮਾਹੌਲ ਦੇ ਵਿੱਚ ਰਿਕੁਐਸਟ ਵਾਲੇ ਨੀਵਾਂ ਹੋ ਕੇ ਗੱਲਬਾਤ ਕਰਾਂਗਾ, ਕੀ ਹੋਇਆ ਕੀ ਨਹੀਂ ਹੋਇਆ। ਤੁਸੀਂ ਧਰਨਾ ਲਾਣਾ ਜਾਂ ਤੁਹਾਡੇ ਲੀਡਰਾਂ ਨੇ ਕੀ ਕਰਨਾ, this is not my matter, ਇਹ ਮੇਰਾ ਕੋਈ ਮੈਟਰ ਨਹੀਂ ਹੈ ਇਹਦੇ ਵਿੱਚ। ਕਿ ਮੇਰੇ ਤੋਂ ਜਿੰਨੀ ਸੇਵਾ ਹੁੰਦੀ, ਕਿਉਂਕਿ ਤੁਸੀਂ ਮੇਰੇ ਤੁਹਾਡੇ ਅਫਸਰਾਂ ਦੇ ਨਾਲ ਜਾਣ ਪਛਾਣ ਹੋ ਚੁੱਕੀ ਹੈ, ਚੰਗੇ ਸੰਬੰਧ ਬਣ ਚੁੱਕੇ ਨੇ। ਅਤੇ ਇੱਕ ਗੱਲ ਮੈਨੂੰ ਬੁਰੀ ਲੱਗੀ ਹੈ ਕਿ ਬੁਢਾਪੇ ਦੇ ਵਿੱਚ ਤੁਸੀਂ ਰੁਲ ਰਹੇ ਹੋ। ਇਹ ਗੱਲ ਮੇਰੇ ਦਿਲ ਨੂੰ ਟੁੰਬਦੀ ਹੈ ਵਾਰ-ਵਾਰ। ਅਤੇ ਬਹੁਤੀਆਂ ਗੱਲਾਂ ਨਹੀਂ ਕਰਦਾ। ਇਸ YouTube channel ਨੂੰ ਜਿਸ ਤੋਂ ਖਬਰ ਪਾਈ ਹੈ, ਫੋਲੋ ਕਰੋ। ਸ਼ਾਮ ਨੂੰ ਦੱਸਾਂਗਾ ਤੁਹਾਨੂੰ ਖਬਰ। ਗੁਰੂ ਮਹਾਰਾਜ ਤੁਹਾਡੇ 'ਤੇ ਕਰੇ ਕਿਰਪਾ, ਇੱਕ ਦਿਨ ਵਧੀਆ ਸੂਰਜ ਨਿਕਲੇ ਤੁਹਾਡਾ। ਤੁਸੀਂ ਇਸ ਦੇਸ਼ ਦੇ ਤਿਰੰਗੇ ਦੀ ਰੱਖਿਆ ਦੇ ਲਈ ਦਿਨ ਰਾਤ ਡਿਊਟੀਆਂ ਕੀਤੀਆਂ ਨੇ ਅਤੇ ਗੁਰੂ ਮਹਾਰਾਜ ਕਿਰਪਾ ਕਰੇ ਤੁਹਾਡੀ ਮਿਹਨਤ ਨੂੰ ਫਲ ਲੱਗੇ ਅਤੇ ਤੁਹਾਡਾ ਟੀ ਏ ਡੀ ਏ ਅਤੇ ਤੁਹਾਡਾ ਜੋ ਪੈਨਸ਼ਨ ਦਾ ਮਸਲਾ ਏ ਮਾਣ ਭੱਤੇ ਦਾ, ਜਲਦੀ ਤੁਹਾਡੇ ਮੂਹਰੇ ਸੀ ਐਮ ਸਾਹਿਬ ਉਸ ਫਾਈਲ ਨੂੰ ਮਨਜ਼ੂਰ ਕਰ ਲੈਣ। ਇੰਨੀਆਂ ਗੱਲਾਂ ਦੇ ਨਾਲ ਵਾਧਾ ਘਾਟਾ ਜੋ ਕੋਈ ਸ਼ਬਦ ਹੈ ਉਹਦੀ ਖਿਮਾ, ਅਤੇ ਕਰੋ ਇਸ ਪੇਜ ਨੂੰ ਫੋਲੋ। ਮੈਂ ਤੁਹਾਡਾ ਦੋਸਤ ਹਰਵਿੰਦਰ।